ਸਤਿ ਸ਼੍ਰੀ ਅਕਾਲ ਜੀ। The classy collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ, ਚੜ੍ਹਦੀ ਕਲਾ ਦੇ ਵਿੱਚ ਹੋ। ਤੁਹਾਨੂੰ ਪਤਾ ਹੀ ਹੈ ਜੀ ਕਿ ਆਪਣੀ ਐਗਜੀਬਿਸ਼ਨ ਹੋਣ ਜਾ ਰਹੀ ਹੈ ਆਪਣੇ ਹੀ ਬੁਟੀਕ ਵੱਲੋਂ, ਜੋ ਕਿ 31 ਦਸੰਬਰ ਤੇ 1 ਜਨਵਰੀ ਨੂੰ ਹੈ। ਤਾਂ ਤੁਸੀਂ ਹੁੰਮ ਹੁਮਾ ਕੇ ਸਾਡੀਆਂ ਭੈਣਾਂ ਜ਼ਰੂਰ ਪਹੁੰਚਿਓ, ਇਸ ਐਗਜੀਬਿਸ਼ਨ ਦਾ ਫਾਇਦਾ ਉਠਾਇਓ, ਕਿਉਂਕਿ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਬਹੁਤ ਸਟਾਕ ਮਿਲੂਗਾ ਤੇ ਨਹੀਂ ਵੀ ਤੁਸੀਂ ਕੁਝ ਲੈਣਾ ਤਾਂ ਵੀ ਜ਼ਰੂਰ ਆਇਓ, ਠੀਕ ਹੈ ਜੀ। ਤੇ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਕੋਲ ਜਿੰਨਾ ਵੀ ਹੈਂਡ ਵਰਕ ਦਾ ਹੈਵੀ ਲਾਈਟ ਜਿੰਨਾ ਵੀ ਸਟਾਕ ਹੈਗਾ ਸਾਰਾ ਆਪਾਂ ਅੱਜ ਤੁਹਾਨੂੰ ਸਪੈਸ਼ਲ ਡਿਸਕਾਊਂਟ ਦੇਣ ਜਾ ਰਹੇ ਹਾਂ, ਕਿਉਂਕਿ ਅੱਜ ਸ਼ਾਮ ਤੱਕ ਸਾਰਾ ਨਿਊ ਜੋ ਮਾਲ ਆ ਜਾਣਾ, ਕਿਉਂਕਿ ਐਗਜੀਬਿਸ਼ਨ ਲਈ ਬਹੁਤ ਸਾਰਾ ਜੋ ਸਟਾਕ ਆਪਾਂ ਰੈਡੀ ਕਰਵਾ ਚੁੱਕੇ ਹਾਂ। ਤੇ ਇਹਦੇ ਵਿੱਚ ਤੁਹਾਨੂੰ ਬੈਨੀਫਿਟ ਕੀ ਮਿਲੂਗਾ ਕਿ ਅੱਜ ਜਿਹੜੇ ਤੁਹਾਨੂੰ ਪਤਾ ਹੀ ਹੈ ਜੀ, ਲਾਸਟ ਵੀਕ ਦੇ, ਇਸ ਵੀਕ ਦੇ ਹੀ ਸਾਰੇ ਸੂਟ ਨੇ, ਤੁਸੀਂ ਵੀਡੀਓਜ਼ ਦੇ ਵਿੱਚ ਦੇਖੇ ਹੋਣੇ। ਮੈਂ ਇਹਨਾਂ ਦਾ ਤੁਹਾਨੂੰ ਐਕਚੁਅਲ ਪ੍ਰਾਈਸ ਜੋ ਹੈਗਾ ਉਹ ਦੱਸੂਗੀ, ਤੁਸੀਂ ਕੀ ਕਰਨਾ, ਉਹਦੇ ਵਿੱਚੋਂ 400 ਲੈਸ ਕਰ ਲੈਣਾ, ਠੀਕ ਹੈ ਜੀ, 400 ਰੁਪਏ ਘਟਾ ਲੈਣਾ ਤੇ ਤੁਹਾਨੂੰ 400 ਰੁਪਏ ਦਾ ਆਫਰ ਮਿਲ ਰਿਹਾ। ਤੇ ਦੂਜਾ ਆਫਰ ਕੀ ਮਿਲੂਗਾ ਤੁਹਾਨੂੰ? ਸ਼ਿਪਿੰਗ ਵੀ ਫ੍ਰੀ ਮਿਲੂਗੀ ਅੱਜ। ਤੇ ਦੋਨੋਂ ਆਫਰ ਤੁਹਾਡੇ ਲਈ ਬਹੁਤ ਫਾਇਦਾ ਲੈ ਕੇ ਆਏ ਨੇ। ਤੁਸੀਂ ਇਹ ਵੀਡੀਓ, ਮੈਂ ਤੁਹਾਨੂੰ ਐਕਚੁਅਲ ਪ੍ਰਾਈਸ ਦੱਸੂਗੀ, ਤੁਸੀਂ 400 ਰੁਪਏ ਘਟਾ ਲੈਣਾ ਤੇ 80 ਰੁਪਏ ਸ਼ਿਪਿੰਗ ਦੇ ਘਟਾ ਲੈਣੇ ਨੇ, ਕਿਉਂਕਿ ਅਸੀਂ ਜੋ ਰੇਟ ਮਤਲਬ ਕਿ ਵੈਰੀ ਲੋ ਤੇ ਤੁਹਾਨੂੰ ਦੇ ਕੇ ਇਹ ਸੂਟ, ਨਿਊ ਸਟਾਕ ਸਾਰਾ ਆਪਾਂ ਨੇ ਆਪਣੇ ਬੁਟੀਕ ਦੇ ਵਿੱਚ ਭਰ ਲੈਣਾ ਤੁਹਾਡੇ ਲਈ। ਤੇ ਹੁਣ ਆਪਾਂ ਬਹੁਤਾ ਟਾਈਮ ਨਾ ਲਾਉਂਦੇ ਹੋਏ ਵੀਡੀਓ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਬ੍ਰਾਈਡਲ ਪੀਸ ਦਿਖਾਉਂਦੇ ਹਾਂ ਤੁਹਾਨੂੰ। ਇਹ ਸਾਰਾ ਦਬਕੇ ਦਾ ਕੰਮ ਆਊਗਾ ਜੀ, ਕੋਈ ਵੀ ਆਪਣੇ ਕੋਲ ਲੋ ਸੂਟ ਨਹੀਂ ਹੋਊਗਾ, ਸਾਰਾ ਬਹੁਤ ਹੈਵੀ ਕੰਮ ਆਊਗਾ। ਦੇਖੋ, ਦਬਕੇ ਦਾ ਬਹੁਤ ਜ਼ਿਆਦਾ ਸੋਹਣਾ ਪੀਸ ਹੈਗਾ, ਔਰੇਂਜ ਕਲਰ ਦੇ ਵਿੱਚ, rust orange, special bridal piece. ਇਹ ਸਲੀਵ ਦਾ ਆ ਜਾਊਗਾ। ਗੱਲ ਕਰੀਏ ਫੈਬਰਿਕ ਦੀ ਤਾਂ ਇਹ ਜੈਫੀਰਾ ਸਿਲਕ ਦਾ ਜੋ ਸੂਟ ਹੈਗਾ ਤੇ ਨਾਲ ਪਿਓਰ ਨੈਚੁਰਲ ਕਰੇਪ ਦੀ ਬਾਟਮ ਹੈ। ਇਹਦਾ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਬਹੁਤ ਹੈਵੀ ਹੈ। ਇਹਨੂੰ ਹੋਰ ਵੀ ਹੈਵੀ ਲੁੱਕ ਦੇਣ ਦੇ ਲਈ ਦੁਪੱਟੇ ਨੂੰ ਤੁਸੀਂ ਕਿਰਨ ਗੋਟਾ ਲਗਾ ਸਕਦੇ ਹੋ ਜਾਂ ਫਿਰ ਉਲਝਣ ਗੋਟਾ ਲਗਾ ਸਕਦੇ ਹੋ। ਆਪਾਂ ਨੇ ਅਜੇ ਨਹੀਂ ਲਗਾਇਆ ਕਿਉਂਕਿ ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਲੱਗੂਗਾ। ਸਾਰੇ ਦੁਪੱਟੇ 'ਚ ਹੈਂਡ ਵਰਕ ਆਊਗਾ, ਸਾਰੇ ਫੋਰ ਸਾਈਡ ਹੈਂਡ ਵਰਕ ਦੀ ਬੇਲ ਹੋਊਗੀ। ਸੂਟ ਦਾ ਜੋ ਐਕਚੁਅਲ ਪ੍ਰਾਈਸ ਹੈਗਾ ਜੀ ਇਹਦਾ 5800, ਵਿੱਚੋਂ ਤੁਸੀਂ 400 ਮਾਈਨਸ ਕਰਨਾ ਤੇ 80 ਰੁਪਏ ਸ਼ਿਪ ਦੇ, ਉਹ ਵੀ ਤੁਹਾਨੂੰ ਫ੍ਰੀ ਨੇ। ਪੂਜਾ, ਪਹਿਲਾਂ ਨਾਲ ਦੀ ਨਾਲ ਤੈਅ ਲਾ ਲਓ। ਹਾਂਜੀ, ਸੈਕੰਡ ਇਹ ਵੀ ਜੈਫੀਰਾ ਸਿਲਕ ਦੇ ਵਿੱਚ ਆ ਗਿਆ, ਬਹੁਤ ਸੋਹਣਾ ਕਲਰ ਫਿਰੋਜ਼ੀ, ਸੇਮ ਪ੍ਰਾਈਸ ਦੇ ਵਿੱਚ 5800 ਤੇ ਵਿੱਚੋਂ ਤੁਹਾਨੂੰ 400 ਰੁਪਏ ਦਾ ਡਿਸਕਾਊਂਟ ਵੀ ਮਿਲ ਰਿਹਾ। ਇਹ ਸਿਰਫ ਅੱਜ ਦੇ ਲਈ ਹੈ ਜੀ। ਦੇਖੋ, ਸਾਰਾ ਜੋ ਦਬਕੇ ਦਾ ਕੰਮ ਹੈ, ਤੁਸੀਂ ਫੋਟੋ ਲਓ, ਵੀਡੀਓ ਬਣਾਓ, ਚੈੱਕ ਕਰਵਾਓ ਕਿ ਇਸ ਰੇਟ ਦੇ ਵਿੱਚ ਇਕੱਲਾ ਵਰਕ ਵੀ ਨਹੀਂ ਹੋਊਗਾ ਜਿੰਨੇ 'ਚ ਤੁਹਾਨੂੰ ਪੂਰਾ ਸੂਟ ਮਿਲ ਰਿਹਾ ਸਾਡੇ ਕੋਲੋਂ। ਦੇਖੋ, ਜੇ ਕੁਝ ਹੈਗਾ ਤਾਂ ਹੀ ਅਸੀਂ ਹਰ ਵੀਡੀਓ ਦੇ ਵਿੱਚ ਅਨਾਉਂਸ ਕਰਦੇ ਹਾਂ। ਦੇਖੋ ਕਿੰਨਾ ਹੈਵੀ ਕੰਮ ਹੈ ਜੀ, ਉੱਪਰ ਤੱਕ ਫਰੰਟ ਹੈਵੀ, ਕਿਤੇ ਵੀ ਆਪਾਂ ਕੋਈ ਪਾਈਪ ਯੂਜ਼ ਨਹੀਂ ਕੀਤਾ, ਸਾਰੇ ਦਾ ਸਾਰਾ ਫਲਾਵਰ ਪੱਤੀਆਂ ਜੋ ਵੀ ਤੁਸੀਂ ਦੇਖ ਰਹੇ ਹੋ ਟੋਟਲੀ ਦਬਕਾ ਹੈ ਜੀ। ਦੇਖੋ ਸਲੀਵ the and ਦੁਪੱਟਾ, ਦੁਪੱਟੇ 'ਚ ਵੀ ਸਾਰੇ ਦੇ ਵਿੱਚ ਦਬਕੇ ਦੀ ਬੂਟੀ ਆਊਗੀ। ਇਹ ਵੀ ਸੇਮ ਪ੍ਰਾਈਸ, 400 ਲੈਸ ਕਰੋ, ਨਾਲ ਸ਼ਿਪਿੰਗ ਫ੍ਰੀ।
ਪਿਓਰ ਖਾਦੀ ਸਿਲਕ ਖੁਦ ਡਾਈ ਕਰਵਾ ਕੇ ਸੂਟ ਰੈਡੀ ਕੀਤਾ ਜੀ। ਸਾਰੇ ਸੈੱਟ ਦੇ ਵਿੱਚੋਂ, ਇਹ ਸਾਰੇ ਸੈੱਟਾਂ ਦੇ ਵਿੱਚੋਂ ਇੱਕ ਇੱਕ ਸੂਟ ਬਚਿਆ ਹੋਇਆ। ਸਾਰੇ ਸੈੱਟ ਚੋਂ ਲਾਸਟ ਪੀਸ ਪੈਂਡਿੰਗ ਆ। ਸਾਰਾ ਦਬਕੇ ਦਾ ਕੰਮ ਹੈ ਜੀ। ਪੈਨਲ ਬੇਲ ਆਉਣਗੀਆਂ, ਫਲਾਵਰ ਆਉਣਗੇ ਦਬਕੇ ਦੇ, ਦੇਖ ਸਕਦੇ ਹੋ ਸਾਰੇ ਫਲਾਵਰ ਦਬਕੇ ਦੇ ਬਣੇ ਹੋਏ, ਪੱਤੀਆਂ, ਘੇਰਾ, ਸਲੀਵਸ ਆਲਸੋ ਫੁੱਲ ਪਿਓਰ ਖਾਦੀ, ਨਾਲ ਕਮਲ ਚਨੂਨ ਦਾ ਦੁਪੱਟਾ, ਉਹ ਵੀ ਹੈਂਡ ਵਰਕ। 4295 ਦਾ ਸੂਟ ਹੈ ਜੀ, ਇਹਦੇ ਵਿੱਚੋਂ ਲੈਸ ਕਰ ਸਕਦੇ ਹੋ। ਸੇਮ ਹੀ ਇੱਕ ਸੂਟ ਹੋਰ ਹੈ, ਡਿਜ਼ਾਈਨ ਦਾ ਫਰਕ ਹੋਊਗਾ, ਉਹ ਅੱਗੇ ਆ ਜਾਊਗਾ ਸੇਮ ਪ੍ਰਾਈਸ ਦੇ ਵਿੱਚ। ਤੇ ਇੱਕ ਆ ਜਾਊਗਾ ਜੈਫੀਰਾ ਸਿਲਕ ਦਾ ਬਹੁਤ ਸੋਹਣਾ ਆਰਟੀਕਲ, ਸਪੈਸ਼ਲ ਬ੍ਰਾਈਡਲ ਆਰਟੀਕਲ, ਜੈਫੀਰਾ ਸਿਲਕ। ਦੇਖੋ ਕੰਮ ਦੇਖੋ ਤੁਸੀਂ, ਪਿਕ ਦੀ ਫੋਟੋ ਲਓ, ਐਦਾਂ ਦਾ ਵਰਕ, ਉਹ ਵੀ ਸਾਡੇ ਵਾਲੇ ਫੈਬਰਿਕ ਦੇ ਉੱਪਰ, ਜੈਫੀਰਾ ਸਿਲਕ ਪਿਓਰ ਨੈਚੁਰਲ ਕਰੇਪ ਦੇ ਉੱਪਰ ਤੁਸੀਂ ਰੈਡੀ ਕਰਵਾਓਗੇ, ਤੁਹਾਨੂੰ ਕੀ ਪ੍ਰਾਈਸ ਮਿਲਦਾ। ਤੇ ਸਾਡੇ ਕੋਲੋਂ ਤੁਹਾਨੂੰ ਇਹ ਸੂਟ 7500 ਦਾ ਸੂਟ ਹੈ, ਇਹ ਵੀ ਤੁਹਾਨੂੰ ਅੱਜ ਦੀ ਵੀਡੀਓ 'ਚ 5800 ਹੀ ਲੱਗੂਗਾ, 5800, 5800 ਰੁਪਏ, ਤੇ ਉਹਦੇ ਵਿੱਚੋਂ 400 ਇਹ ਤੇ ਵੀ ਤੁਹਾਨੂੰ ਹੋਰ ਲੈਸ ਮਿਲੂਗਾ ਜੀ। ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਬ੍ਰਾਈਡਲ ਕਲਰ ਹੈ। ਦੇਖੋ ਜੀ, ਇਹਦੇ ਵਿੱਚ ਤੁਸੀਂ ਜੋ ਕਲਰ ਵੇਖ ਰਹੇ ਹੋ, ਇਹ ਨਹੀਂ ਹੈਗਾ ਕਿ ਇਹ ਥ੍ਰੈਡ ਹੈ, ਇਹ ਵੀ ਦਬਕਾ ਡਾਈ ਕਰਵਾ ਕੇ ਲੱਗਿਆ ਹੋਇਆ ਹੈ। Pure natural crepe bottom, without any margin video ਬਣਾ ਰਹੇ ਹਾਂ, ਕਿਉਂਕਿ ਅਸੀਂ ਸਿਰਫ ਇਹ ਸਟਾਕ ਕਲੀਅਰ ਕਰਕੇ ਸਾਰਾ ਨਿਊ ਸਟਾਕ ਅੱਜ ਸ਼ਾਮ ਤੱਕ ਭਰ ਦੇਣਾ। ਦੇਖੋ ਜੀ, ਦੁਪੱਟੇ 'ਚ ਵੀ ਸਾਰੇ 'ਚ ਦਬਕੇ ਦੀ ਜੋ ਬੂਟੀ ਤੇ ਫਲਾਵਰ ਆਉਣਗੇ ਤੇ ਦੁਪੱਟਾ ਆਊਗਾ ਨਾਲ ਤਨਸੂਈ ਸਿਲਕ ਦਾ। ਹਾਂਜੀ, ਜੈਫੀਰਾ ਦੇ ਹੋਰ ਸੂਟ ਆ ਗਏ। ਜੈਫੀਰਾ ਸਿਲਕ ਹੀ ਦਿਖਾ ਰਿਹਾ ਕਿਉਂਕਿ ਸਭ ਤੋਂ ਵੱਧ ਟ੍ਰੈਂਡ ਦੇ ਵਿੱਚ ਹੈ ਇਹ, ਚਾਹੇ ਪ੍ਰਿੰਟ ਹੋਵੇ ਚਾਹੇ ਹੈਂਡ ਵਰਕ ਹੋਵੇ। ਜੈਫੀਰਾ ਦਾ ਇੱਕ ਹੋਰ ਬਹੁਤ ਹੀ ਪਿਆਰਾ ਜਿਹਾ ਜੋ ਆਰਟੀਕਲ ਹੈ, ਇਹਦੇ ਵਿੱਚ ਸ਼ਾਇਦ ਤੁਹਾਨੂੰ ਦੋ ਕਲਰ ਵੀ ਮਿਲ ਜਾਣ। ਸਾਰਾ ਦਬਕਾ, ਪਹਿਲਾਂ ਤਾਂ ਕਲਰ ਵੇਖੋ ਕਿੰਨਾ ਸੋਹਣਾ ਕਲਰ ਹੈ। ਸਪੈਸ਼ਲ ਬ੍ਰਾਈਡਲ ਕੁੜੀਆਂ ਇਹ ਕਲਰ ਲੈਂਦੀਆਂ ਨੇਗੀਆਂ, ਕਿਉਂਕਿ ਲਾਈਟ ਕਲਰ ਦੇ ਸੂਟ ਤੇ ਡਾਰਕ ਕਲਰ ਦਾ ਮੇਕਅਪ ਬਹੁਤ ਜ਼ਿਆਦਾ ਸੋਹਣਾ ਲੱਗਦਾ। ਘੇਰਾ ਕਿੰਨਾ ਹੈਵੀ ਹੈ ਜੀ, ਸਾਰਾ ਜੋ ਫਰੰਟ ਹੈ ਫੁੱਲ ਹੈਵੀ ਜੈਫੀਰਾ ਸਿਲਕ ਨਾਲ ਟੋਟਲੀ ਦਬਕਾ ਵਰਕ, ਰਾਇਲ ਲੁੱਕ ਦਾ ਸੂਟ ਹੈ ਪੂਰਾ। ਇਹ ਸਲੀਵਸ ਆ ਗਈਆਂ, ਬਾਟਮ ਪਿਓਰ ਨੈਚੁਰਲ ਕਰੇਪ, ਦੁਪੱਟਾ ਤਨਸੂਈ ਸਿਲਕ ਦਾ। ਤਨਸੂਈ ਸਿਲਕ ਦਾ ਦੁਪੱਟਾ, ਸਾਰੇ ਦਾ ਸਾਰਾ ਦਬਕਾ ਹੈਂਡ ਵਰਕ ਦੇ ਨਾਲ ਹਾਈਲਾਈਟ ਆ। ਜਿੰਨਾ ਛੇਤੀ ਹੋ ਸਕੇ ਬੁੱਕ ਕਰੋ ਬਈ, ਕਿਉਂਕਿ ਸਟਾਕ ਬਹੁਤ ਜਲਦੀ ਕਲੀਅਰ ਹੋਣ ਵਾਲਾ ਹੈ। ਇਹ ਸਾਰੇ ਆਪਣੇ ਜੈਫੀਰਾ ਸਿਲਕ ਦੇ ਸੂਟ ਆ ਰਹੇ ਨੇ, ਨਾਲ ਤਨਸੂਈ ਦਾ ਦੁਪੱਟਾ। ਤਾਂ ਇਹਨਾਂ ਦਾ ਜੋ ਪ੍ਰਾਈਸ ਆ ਉਹ ਵੀ ਸੇਮ ਹੈ 5800, ਤੇ ਉਹਦੇ ਵਿੱਚੋਂ ਤੁਸੀਂ ਕਰਨਾ ਹੈ 400 ਲੈਸ ਤੇ ਨਾਲ ਸ਼ਿਪਿੰਗ ਵੀ ਫ੍ਰੀ।
ਦੇਖੋ ਜੀ, ਕਿੰਨਾ ਸੋਹਣਾ ਪਰਲ ਤੇ ਦਬਕੇ ਦਾ ਆਰਟੀਕਲ, ਫਲਾਵਰ ਨੇ ਜੋ ਪਰਲ ਤੇ ਦਬਕੇ ਦੇ ਬਣੇ ਆ। ਸਾਰੀ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈ, ਕਲਰ ਬਹੁਤ ਪਿਆਰਾ ਹੈਗਾ। ਇਹ ਸਾਰੇ ਇੰਗਲਿਸ਼ ਚਾਰਟ ਦੇ ਕਲਰ ਨੇ, ਕਿਉਂਕਿ ਸਾਡੀਆਂ ਭੈਣਾਂ ਅੱਜ ਕੱਲ੍ਹ ਇੰਗਲਿਸ਼ ਚਾਰਟ ਬਹੁਤ ਪਸੰਦ ਕਰਦੀਆਂ ਨੇ। ਕੁਛ ਕੁ ਇੱਕ ਦੋ ਵਿੱਚ ਡਾਰਕ ਵੀ ਰਹਿਣ ਵਾਲੇ ਨੇ। ਇਹਦੇ ਨਾਲ ਵੀ ਤਨਸੋਈ ਸਿਲਕ ਦਾ ਦੁਪੱਟਾ ਆਊਗਾ ਜੀ, ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ। ਸਾਰੇ ਦੁਪੱਟੇ ਦੇ ਵਿੱਚ ਹਾਈਲਾਈਟ ਹੋਊਗਾ ਜੀ ਹੈਂਡ ਵਰਕ ਦੇ ਨਾਲ ਫਲਾਵਰ। ਵਿਦੇਸ਼ਾਂ ਵਿੱਚ ਬੈਠੀਆਂ ਭੈਣਾਂ ਦੇ ਲਈ ਸਪੈਸ਼ਲ ਇਹ ਜੋ ਵੀਡੀਓ ਹੈ ਬਹੁਤ ਫਾਇਦੇ ਵਾਲੀ ਹੈ, ਕਿਉਂਕਿ ਤੁਹਾਡਾ ਜੋ ਫੋਰਨ ਦਾ ਨੰਬਰ ਹੀ ਦੇਖ ਕੇ ਸਾਡੀਆਂ ਬੁਟੀਕ ਵਾਲੀਆਂ ਭੈਣਾਂ ਤੁਹਾਡੇ ਜੋ ਪ੍ਰਾਈਜ਼ ਨੇ ਡਬਲ ਟ੍ਰਿਪਲ ਕਰ ਦਿੰਦੀਆਂ ਨੇ। ਪਰ ਸਾਡੇ ਬੁਟੀਕ ਦਾ ਇੱਕੋ ਅਸੂਲ ਹੈ ਕਿ ਜੋ ਵੀ ਪ੍ਰਾਈਜ਼ ਹੁੰਦਾ ਅਸੀਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਿੰਦੇ ਆ, ਤਾਂ ਜੋ ਕਿਸੇ ਨੂੰ ਇਹ ਨਾ ਲੱਗੇ ਕਿ ਸਾਨੂੰ ਪ੍ਰਾਈਜ਼ ਵੱਧ ਲਗਾਤਾ ਜਾਂ ਘੱਟ ਲਗਾਤਾ। ਜੋ ਡਿਸਕਾਊਂਟ ਸਾਡੇ ਲੋਕਲ ਕਸਟਮਰ ਨੂੰ ਹੈ, ਉਹੀ ਸਾਡੀਆਂ ਵਿਦੇਸ਼ਾਂ 'ਚ ਬੈਠੀਆਂ ਭੈਣਾਂ ਨੂੰ ਹੈ। ਤੇ ਤੁਸੀਂ ਬਹੁਤ ਘੱਟ ਪ੍ਰਾਈਸ ਦੇ ਵਿੱਚ ਹੈਵੀ ਹੈਵੀ ਸੂਟ ਲੈ ਸਕਦੇ ਹੋ। ਮੈਂ ਦਾਅਵੇ ਨਾਲ ਕਹਿੰਦੀ ਹਾਂ ਕਿ ਇਹੀ ਸੂਟ ਤੁਸੀਂ ਕਿਤੋਂ ਵੀ ਆਰਡਰ ਕਰਦੇ ਹੋ, ਤੁਹਾਨੂੰ ਤੁਹਾਡਾ ਨੰਬਰ ਦੇਖ ਕੇ ਹੀ 10,000 ਪਲੱਸ ਹੋ ਜਾਂਦਾ ਹੈ, ਤੇ ਸਾਡੇ ਕੋਲੋਂ ਤੁਹਾਨੂੰ ਸੇਮ ਹੀ ਪ੍ਰਾਈਸ, ਸੇਮ ਹੀ ਡਿਸਕਾਊਂਟ ਤੇ ਮਿਲੂਗਾ। ਦੇਖੋ ਜੀ, ਫੁੱਲ ਹੈਵੀ ਨੈਕ ਲਾਈਨ, ਸਾਰੇ ਪੈਨਲ ਬੇਲਾਂ, ਟੋਟਲੀ ਦਬਕਾ, ਘੇਰਾ ਵੀ ਫੁੱਲ ਹੈਵੀ ਐਂਡ ਸਲੀਵਸ ਵੀ। ਦੁਪੱਟਾ ਤਨਸੋਈ ਸਿਲਕ ਦਾ, ਬਹੁਤ ਸੋਹਣਾ ਦੁਪੱਟਾ ਹੈ ਜੀ, ਪੂਰਾ 2.5 ਮੀਟਰ ਦਾ। ਤੇ ਸਾਰੇ ਦੁਪੱਟਿਆਂ ਦੇ ਵਿੱਚ ਪ੍ਰੋਪਰ ਹੈਂਡ ਵਰਕ ਦੀ ਬੂਟੀ ਜਿੱਦਾਂ ਸ਼ਰਟ ਦੇ ਵਿੱਚ ਹੋਊਗੀ, ਸੇਮ ਮਿਲੂਗੀ ਜੀ ਸਾਰੇ ਦੁਪੱਟੇ 'ਚ, ਪ੍ਰੋਪਰ ਫਿਨਿਸ਼ਿੰਗ। ਇਹ ਵੀ ਸੇਮ ਪ੍ਰਾਈਸ ਵਾਲਾ ਹੀ ਹੈ ਜੀ, 5800 ਦਾ ਸੂਟ ਤੇ 400 ਰੁਪਏ ਲੈਸ ਕਰੋ, ਸ਼ਿਪਿੰਗ ਵੀ ਫ੍ਰੀ। ਹਾਂਜੀ, ਬਹੁਤ ਹੀ ਸੋਹਣਾ article, heavy hand work, neck line ਸਾਰਾ ਰੈਡੀ ਹੋਇਆ ਜੀ, ਪੈਨਲ ਐਂਡ ਘੇਰੇ ਦੇ ਉੱਪਰ ਬੜੇ ਸੋਹਣੇ ਫਲਾਵਰ ਨੇ। ਬਾਕੀ ਫਿਨਿਸ਼ਿੰਗ ਦੇਣਾ ਚਾਹੁੰਦੇ ਹੋ, ਹੈਂਗਿੰਗ ਲੈਸ ਲਗਾ ਸਕਦੇ ਹੋ। ਐਂਡ ਬਾਟਮ ਦਾ ਬਹੁਤ ਵਧੀਆ ਜੋ ਡਿਜ਼ਾਈਨ ਹੈ, ਜੋ ਬਾਟਮ ਹੈ, ਬਾਟਮ ਦੇਖੋ ਤੁਸੀਂ, ਸਾਰਾ ਵਰਕ ਕੀਤਾ ਹੋਇਆ ਹੈਗਾ ਪੌਂਚੇ ਦੇ ਉੱਪਰ। ਤਨਸੋਈ ਸਿਲਕ ਦਾ ਇਹ ਵੀ ਸੂਟ ਆ ਜਾਊਗਾ ਤੇ ਨਾਲ ਇਹਦੇ ਦੁਪੱਟਾ ਵੀ ਬਹੁਤ ਸੋਹਣਾ ਬੁਟੀਕ ਸਟਾਈਲ ਬਣਿਆ। ਸੂਟ ਦਾ ਪ੍ਰਾਈਸ ਹੈਗਾ 4295 ਤੇ ਇਹਦੇ ਵਿੱਚੋਂ ਵੀ ਤੁਹਾਨੂੰ ਸੇਮ ਹੀ ਡਿਸਕਾਊਂਟ ਮਿਲ ਜੂਗਾ ਜੀ। ਬਹੁਤ ਸੋਹਣਾ ਬੁਟੀਕ ਸਟਾਈਲ ਦੁਪੱਟਾ ਹੈ, ਪੂਰਾ 2.5 ਮੀਟਰ ਦਾ, ਹਰ ਇੱਕ ਸੂਟ ਨਾਲ ਦੁਪੱਟਾ ਫੁੱਲ ਹੈਵੀ ਆਊਗਾ। ਤੇ ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਬਣਿਆ ਸ਼ਿਮਰ ਔਰਗੈਂਜ਼ਾ ਦੇ ਉੱਪਰ, ਇਹ ਥ੍ਰੈਡ ਵਰਕ ਦੇ ਵਿੱਚ ਆ ਜਾਊਗਾ। ਬਹੁਤ ਸੋਹਣਾ ਡਿਜ਼ਾਈਨ ਹੈ, ਕਲਰ ਵੀ ਬਹੁਤ ਸੋਹਣਾ ਹੈ ਜੀ। ਦੇਖੋ, ਮਿਰਰ ਵਰਕ ਦੇ ਨਾਲ ਡਿਜ਼ਾਈਨ ਕੀਤਾ ਗਿਆ, ਨੈਕ ਲਾਈਨ, ਪੈਨਲ ਬੇਲਾਂ, bottom and sleeves also. Suit the price ਹੈਗਾ 1495। ਸ਼ਿਮਰ ਔਰਗੈਂਜ਼ਾ ਬਹੁਤ ਹੀ ਅੱਛਾ ਫੈਬਰਿਕ ਹੈ ਤੇ ਪ੍ਰਾਈਸ ਰਹਿਣ ਵਾਲਾ ਅੱਜ ਦੀ ਵੀਡੀਓ ਦਾ ਸਿਰਫ 1295।
ਸਾਡੀਆਂ ਮਾਤਾਵਾਂ ਦੇ ਸੂਟ, ਸਾਡੀਆਂ ਭੈਣਾਂ ਦੇ ਸੂਟ, ਬਿਲਕੁਲ ਇੰਗਲਿਸ਼ ਚਾਰਟ ਦੇ ਵਿੱਚ ਘੇਰਾ ਵਰਕ ਦੇ ਸੂਟ ਜਿਹੜੀਆਂ ਸਾਡੀਆਂ ਭੈਣਾਂ ਮੰਗਦੀਆਂ ਨੇ। ਫੁੱਲ ਪਿਓਰ ਡਸ਼ੀਨ ਕਰੇਪ। ਡਸ਼ੀਨ ਕਰੇਪ ਦਾ ਰੇਟ ਚੈੱਕ ਕਰ ਸਕਦੇ ਹੋ ਜੀ, ਪਤਾ ਕਰ ਸਕਦੇ ਹੋ ਕਿ ਕਿਸ ਰੇਟ ਮਿਲਦਾ ਪਲੇਨ ਫੈਬਰਿਕ। ਆਪਾਂ ਡਸ਼ੀਨ ਕਰੇਪ ਦੇ ਉੱਪਰ ਸੂਟ ਰੈਡੀ ਕਰ ਦਿੱਤੇ ਨੇ ਹੈਂਡ ਵਰਕ ਦੇ ਵਿੱਚ। ਦੇਖੋ ਕਿੰਨਾ ਸੋਹਣਾ ਕੰਮ ਹੈ, ਘੇਰੇ ਦੇ ਉੱਪਰ ਦਬਕਾ, ਕਲਰ ਬਹੁਤ ਸੋਹਣਾ ਜੀ, ਮੋਵ ਸ਼ੇਡ, ਤੇ ਨਾਲ ਚਨੂਨ ਦਾ ਦੁਪੱਟਾ ਆਊਗਾ, ਪਿਓਰ ਚਨੂਨ ਦਾ 2.5 ਮੀਟਰ ਦਾ ਦੁਪੱਟਾ, ਤੇ ਦੁਪੱਟੇ ਤੇ ਵਰਕ ਵੇਖੋ। ਇੱਕ ਕਲਰ ਇਹ ਆਊਗਾ ਤੇ ਦੂਸਰਾ ਕਲਰ ਵੀ ਬਹੁਤ ਸੋਹਣਾ ਹੈਗਾ। ਦੋ ਕਲਰ ਹੈ ਸਾਡੇ ਕੋਲ। ਇਹ ਬਦਾਮੀ ਕਲਰ ਆ ਜਾਊਗਾ ਜੀ, ਇੱਕ ਮੋਵ ਸ਼ੇਡ, ਇੱਕ ਬਦਾਮੀ ਕਲਰ। ਪਿਓਰ ਕਮਲ ਚਨੂਨ ਦੁਪੱਟਾ 2.5 ਮੀਟਰ ਦਾ, ਉੱਪਰ ਐਮਬ੍ਰੋਇਡਰੀ। ਸੂਟ ਦਾ ਪ੍ਰਾਈਸ ਹੈਗਾ ਇਹਦਾ ਵੀ ਜੀ 4295, ਬਟ ਤੁਹਾਨੂੰ ਅੱਜ ਦੇ ਆਫਰ ਦੇ ਵਿੱਚ ਇਹ ਸੂਟ ਮਿਲੂਗਾ ਸਿਰਫ 3695, ਓਨਲੀ 3695 ਜੀ। ਦੋ ਹੀ ਸੂਟ ਨੇ, ਜਲਦੀ ਬੁੱਕ ਕਰਿਓ, ਸ਼ਿਪਿੰਗ ਵੀ ਫ੍ਰੀ। ਇੱਕ ਬ੍ਰਾਈਡਲ ਸੂਟ ਹੋਰ ਆਇਆ ਬਹੁਤ ਜ਼ਿਆਦਾ ਸੋਹਣਾ। ਇਹ ਆਇਆ ਜੀ ਆਪਣਾ ਗ੍ਰੀਨ ਕਲਰ ਦੇ ਵਿੱਚ, ਕਿਉਂਕਿ ਬਲੂ ਤੋਂ ਬਾਅਦ ਜੋ ਦੂਸਰਾ ਸਥਾਨ ਆਉਂਦਾ ਹੈ ਇਸ ਵਾਰ ਟ੍ਰੈਂਡ ਦੇ ਵਿੱਚ ਜੋ ਕਲਰ ਹੈ, ਉਹ ਇਹ ਵਾਲਾ ਗ੍ਰੀਨ ਕਲਰ ਹੈ, ਹੈਵੀ ਦਬਕਾ ਵਰਕ ਦੇ ਨਾਲ। ਪਹਿਲਾਂ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਸਾਰਾ ਦਬਕਾ ਕਿਸ ਤਰ੍ਹਾਂ, ਫੁੱਲ ਪੱਤੀਆਂ ਸਾਰੀਆਂ ਦਬਕੇ ਦੀਆਂ ਆਪਾਂ ਬਣਾਈਆਂ, ਵਿੱਚ ਪਰਲ ਯੂਜ਼ ਕੀਤਾ। ਉੱਪਰ ਤੱਕ ਦਾ ਵਰਕ ਦੇਖ ਸਕਦੇ ਹੋ ਜੀ। ਬਹੁਤ ਹੀ ਵਧੀਆ ਸੁਪੀਰੀਅਰ ਫੈਬਰਿਕ ਤੇ ਬਹੁਤ ਹੀ ਜ਼ਿਆਦਾ ਵਧੀਆ ਤੇ ਐਕਸਪੈਂਸਿਵ ਵਰਕ ਆਪਾਂ ਇਹਦੇ ਉੱਪਰ ਕੀਤਾ ਹੈਗਾ। ਪਲੇਨ ਬਾਟਮ ਆ ਜੂਗੀ, ਕਿਉਂਕਿ ਫਰੰਟ ਸਾਰਾ ਹੈਵੀ ਹੈ। ਜਿਹਦਾ ਫਰੰਟ ਜ਼ਿਆਦਾ ਹੈਵੀ ਹੋਵੇ, ਉਹਦੀ ਬਾਟਮ ਕਦੇ ਵਰਕ ਨਹੀਂ ਹੋਊਗੀ। ਦੇਖੋ ਜੀ, ਇਹ ਆ ਗਿਆ ਆਪਣਾ ਸਲੀਵ ਦਾ ਸਪੈਸ਼ਲ ਬ੍ਰਾਈਡਲ ਪੀਸ ਆ। ਤੁਸੀਂ ਮੋਸਟਲੀ ਬ੍ਰਾਈਡਲ ਦੇ ਲਈ ਜੋ ਲੈਂਦੇ ਹੋ, ਰੈੱਡ ਮਜੈਂਟਾ ਕਲਰ ਆਪਾਂ ਲੈਂਦੇ ਆ, ਤੇ ਇਹ ਵੀ ਯੂਨੀਕ ਜਿਹਾ ਕਲਰ ਹੈ, ਜ਼ਰੂਰ ਬਾਏ ਕਰ ਸਕਦੇ ਹੋ। ਦੁਪੱਟਾ ਵੀ ਫੁੱਲ ਹੈਵੀ ਹੈ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਹੋਰ ਤੁਸੀਂ ਇਹਨੂੰ ਦੁਪੱਟੇ ਨੂੰ ਜ਼ਿਆਦਾ ਹੈਵੀ ਕਰਨਾ ਚਾਹੁੰਦੇ ਹੋ। ਦੇਖੋ, ਸਾਰੇ ਦੁਪੱਟੇ ਦੇ ਵਿੱਚ ਹੈਂਡ ਵਰਕ ਆਊਗਾ ਜੀ, ਜਿਵੇਂ ਅੱਜ ਕੱਲ੍ਹ ਦੀਆਂ ਕੁੜੀਆਂ ਪਸੰਦ ਕਰਦੀਆਂ ਨੇ ਲਾਈਟ ਜਿਹਾ ਕੰਮ। ਤੇ ਨਾਲ ਫੋਰ ਸਾਈਡ ਬਹੁਤ ਸੋਹਣੀ ਪਰਲ ਦੀ ਤੇ ਦਬਕੇ ਦੀ ਬੇਲ ਆਊਗੀ। ਤੇ ਇਹਨੂੰ ਹੋਰ ਤੁਸੀਂ ਹੈਵੀ ਕਰਨਾ ਚਾਹੁੰਦੇ ਹੋ ਤਾਂ ਚੌੜਾ ਗੋਟਾ ਲਗਾ ਸਕਦੇ ਹੋ, ਕਿਰਨ ਗੋਟਾ। ਸਪੈਸ਼ਲ ਬ੍ਰਾਈਡਲ ਪੀਸ ਹੈ। ਇਹਦਾ ਪ੍ਰਾਈਸ ਵੀ ਹੈਗਾ 5895 ਤੇ 400 ਡਿਸਕਾਊਂਟ ਐਂਡ ਸ਼ਿਪਿੰਗ ਫ੍ਰੀ। ਤੇ ਜਿਹੜੀਆਂ ਭੈਣਾਂ ਅੱਜ ਇਸ ਆਫਰ ਦਾ, ਡਿਸਕਾਊਂਟ ਵੀਡੀਓ ਦਾ ਫਾਇਦਾ ਉਠਾਉਣਾ ਚਾਹੁੰਦੀਆਂ ਨੇ, ਤਾਂ ਉਹ ਸਾਡੇ ਸਟੋਰ ਤੇ ਆ ਕੇ ਆਫਲਾਈਨ ਵੀ ਲੈ ਸਕਦੇ ਹੋ ਸੂਟ, ਤੇ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਪਰ ਆਫਲਾਈਨ ਜਿਹੜੀਆਂ ਭੈਣਾਂ ਆਉਣਗੀਆਂ, ਸਿਰਫ ਤੁਸੀਂ ਆਪਣੀ ਫੋਟੋ ਲੈ ਕੇ ਆਉਣੀ ਹੈ, ਫਿਰ ਤੁਹਾਨੂੰ ਸੂਟ ਦਿੱਤਾ ਜਾਊਗਾ। ਤੁਸੀਂ ਫੋਟੋ ਲੈ ਕੇ ਫਿਰ ਫੋਟੋ ਦਿਖਾ ਕੇ ਸੂਟ ਬਾਏ ਕਰ ਸਕਦੇ ਹੋ, ਕਿਉਂਕਿ ਸ਼ਡਿਊਲ ਬਹੁਤ ਬਿਜ਼ੀ ਹੁੰਦਾ, ਸਾਰੇ ਸੂਟ ਦਿਖਾਉਣ ਦਾ ਟਾਈਮ ਨਹੀਂ ਲੱਗਣਾ। ਦੇਖੋ ਜੀ, ਬੰਦੇਜ ਪ੍ਰਿੰਟ, ਬਹੁਤ ਹੀ ਜ਼ਿਆਦਾ ਵਧੀਆ ਆਰਟੀਕਲ, ਹੈਵੀ ਦਬਕੇ ਦੇ ਵਿੱਚ। ਕੰਮ ਦੇਖੋ ਕਿੰਨਾ ਸੋਹਣਾ ਹੋਇਆ, ਘੇਰਾ ਫੁੱਲ ਹੈਵੀ, ਉੱਪਰ ਤੱਕ ਸਾਰਾ ਹੈਂਡ ਵਰਕ ਆਊਗਾ ਬੂਟੀ ਦਾ ਐਂਡ ਸਲੀਵਸ the we work ਆਊਗਾ। ਪਿਓਰ ਨੈਚੁਰਲ ਕਰੇਪ ਦੀ ਬਾਟਮ ਹੈ, ਕਲਰ ਆਊਗਾ ਮਹਿੰਦੀ ਤੇ ਦੁਪੱਟਾ ਵੀ ਬਹੁਤ ਸੋਹਣਾ ਡਿਜ਼ਾਈਨ ਹੋਇਆ ਹੈਂਡ ਵਰਕ ਦੇ ਨਾਲ, ਫੋਰ ਸਾਈਡ ਕੱਟ ਵਰਕ, ਸਾਰੇ ਦੇ ਵਿੱਚ ਬੂਟੀ ਆਊਗੀ ਜੀ, ਵੱਡੀ ਛੋਟੀ ਬੂਟੀ ਆ ਗਈ। ਇਹ ਵਾਲਾ ਜਿਹੜਾ ਸੂਟ ਹੈਗਾ ਜੀ, ਇਹਦਾ ਪ੍ਰਾਈਸ ਹੈਗਾ 4795। 4795 ਦੇ ਵਿੱਚੋਂ ਤੁਸੀਂ, ਕਿਉਂਕਿ ਸਾਰਾ ਹੈਂਡ ਵਰਕ ਦਾ ਆਰਟੀਕਲ ਹੈ, ਬਹੁਤ ਮਿਹਨਤ ਹੁੰਦੀ ਹੈ ਜੀ ਇਹਨਾਂ ਕੰਮਾਂ ਤੇ। ਤੇ ਇਹਦਾ ਜੋ 4795 ਦੇ ਵਿੱਚੋਂ 400 ਤੁਹਾਨੂੰ ਮਿਲ ਜੂਗਾ ਡਿਸਕਾਊਂਟ ਐਂਡ ਸ਼ਿਪਿੰਗ ਫ੍ਰੀ। 4295 ਦਾ ਇਹ ਵਾਲਾ ਜੋ ਆਰਟੀਕਲ ਹੈ ਜੀ, ਪਿਓਰ ਖਾਦੀ ਸਿਲਕ, ਇੱਕ ਡਿਜ਼ਾਈਨ ਪਹਿਲਾਂ ਦਿਖਾ ਚੁੱਕੀ ਹਾਂ, ਇਹ ਵੀ ਸਿੰਗਲ ਪੀਸ ਹੈ। ਘੇਰਾ ਵਰਕ ਦਾ ਬਹੁਤ ਜ਼ਿਆਦਾ ਸੋਹਣਾ ਘੇਰਾ ਵਰਕ ਤੇ ਕਲਰ ਵੀ ਦੋਨੋਂ ਸੂਟਾਂ ਦਾ ਸੇਮ ਆਊਗਾ, ਕਾਪਰ। ਸਪੈਸ਼ਲ ਹੈਂਡ ਵਰਕ ਦਾ, ਦਬਕਾ ਵਰਕ ਦੇ ਫਲਾਵਰ ਪਰਲ ਦਾ ਵਿੱਚ ਕੰਮ ਹੋਇਆ, ਬਹੁਤ ਸੋਹਣਾ ਪੀਸ ਹੈ। ਪੂਰਾ 5 ਮੀਟਰ ਫੈਬਰਿਕ ਇੱਕੋ ਜਿਹਾ ਮਿਲੂਗਾ, ਪਿਓਰ ਖਾਦੀ ਡਾਈ ਕੀਤਾ ਹੋਇਆ। ਤੇ ਇਹਦਾ ਜੋ ਦੁਪੱਟਾ ਹੈ ਜੀ, ਪਿਓਰ ਕਮਲ ਚਨੂਨ, 2.5 ਮੀਟਰ ਦਾ ਦੁਪੱਟਾ ਤੇ ਹੈਵੀ ਹੈਂਡ ਵਰਕ ਦੇ ਨਾਲ। 4295 ਦਾ ਸੂਟ ਹੈ ਜੀ, 400 ਡਿਸਕਾਊਂਟ ਐਂਡ ਸ਼ਿਪਿੰਗ we free. ਇਹਦੇ ਨਾਲ ਦਾ ਜੋ ਰੈੱਡ ਪੀਸ ਸੀ ਉਹ ਸੇਲ ਹੋ ਚੁੱਕਿਆ ਜੀ, ਕਾਫੀ ਭੈਣਾਂ ਦੇ ਮੈਸੇਜ ਆਏ ਸੀ ਬਟ ਉਹ ਸੋਲਡ ਆਊਟ ਹੈ। ਤੇ ਇਹਦੇ ਨਾਲ ਦਾ ਤੁਹਾਨੂੰ ਇਹ ਵਾਲਾ ਮਿਲ ਜੂਗਾ ਮਹਿਰੂਨ, ਕਾਫੀ ਮਹਿਰੂਨ, ਹੈਵੀ ਹੈਂਡ ਵਰਕ ਆਊਗਾ ਸਾਰੇ ਫਰੰਟ ਦੇ ਉੱਪਰ, ਦੇਖ ਸਕਦੇ ਹੋ। ਨਾਲ ਪਿੱਟੇ ਦਾ ਕੰਮ ਹੈ ਥੋੜਾ ਬਹੁਤ। ਪੂਰੀਆਂ ਹੈਵੀ ਇਹਦੀਆਂ ਜੋ ਸਲੀਵਸ ਆ ਜਾਣਗੀਆਂ ਜੀ, ਦੇਖ ਸਕਦੇ ਹੋ। ਕੀਵੀ ਸਿਲਕ ਦੀ ਨਾਲ ਆਊਗੀ ਬਾਟਮ ਐਂਡ ਦੁਪੱਟਾ ਵੀ ਬਹੁਤ ਹੈਵੀ ਆ। ਬ੍ਰਾਈਡਲ ਲੁੱਕ ਪੀਸ ਹੈ ਵੀ, ਮਹਿਰੂਨ ਕਲਰ ਦੇ ਵਿੱਚ, ਕਾਫੀ ਮਹਿਰੂਨ, ਰੈੱਡ ਮਹਿਰੂਨ ਨਹੀਂ ਹੈਗਾ ਜੀ, ਕਾਫੀ ਮਹਿਰੂਨ ਆ। ਦੇਖੋ ਦੁਪੱਟਾ ਕਿੰਨਾ ਜ਼ਿਆਦਾ ਹੈਵੀ ਹੈ, ਫੋਰ ਸਾਈਡ ਹੀ ਇੰਨਾ ਕੰਮ ਹੋਇਆ ਦੁਪੱਟੇ ਦੇ। ਫੋਟੋ ਖਿੱਚੋ, ਵਰਕ ਚੈੱਕ ਕਰਵਾਓ ਕਿ ਕਿੰਨੇ ਦਾ ਹੋਊਗਾ ਇਹ ਵਾਲਾ, ਕਿਉਂਕਿ ਜੋ ਦੁਪੱਟੇ ਤੇ ਇੰਨਾ ਹੈਵੀ ਕੰਮ ਆ ਜਾਂਦਾ, ਦੁਪੱਟਾ ਪੂਰਾ 7.5 ਮੀਟਰ ਦਾ ਵਰਕ ਹੁੰਦਾ, ਬਹੁਤ ਮਿਹਨਤ ਲੱਗਦੀ ਹੈ ਇਸ ਤੇ। ਤੇ ਇਹ ਵਾਲੇ ਸੂਟ ਦਾ ਪ੍ਰਾਈਸ ਵੀ ਹੈਗਾ 4895 ਤੇ ਵਿੱਚੋਂ ਤੁਸੀਂ ਲੈਸ ਕਰ ਸਕਦੇ ਹੋ। ਤੇ ਇੱਕ ਤਨਸੂਈ ਸਿਲਕ ਦੇ ਵਿੱਚ ਸਭ ਤੋਂ ਜੋ ਹਾਈ ਕੁਆਲਿਟੀ ਤੇ ਆਪਾਂ ਸੂਟ ਰੈਡੀ ਕੀਤਾ ਸੀ, ਇਹਦੀ ਵੀਡੀਓ ਪਾਉਣ ਦਾ ਵੀ ਟਾਈਮ ਨਹੀਂ ਲੱਗਿਆ, ਵਿਦਆਊਟ ਵੀਡੀਓ ਹੀ ਸਾਰਾ ਸਟਾਕ ਸੇਲ ਹੋ ਚੁੱਕਿਆ ਹੈ। ਇਹਦੇ ਵਿੱਚ ਆਪਣੇ ਕੋਲ ਲਾਸਟ ਕਲਰ ਰਹਿੰਦਾ ਜੀ, ਜਲਦੀ ਬਾਏ ਕਰ ਸਕਦੇ ਹੋ। ਦੇਖੋ ਕੰਮ ਸਾਰਾ ਦਬਕਾ ਹੀ ਦਬਕਾ ਹੈ, ਤਨਸੂਈ ਸਿਲਕ ਫੈਬਰਿਕ। ਬਹੁਤ ਸਾਰੇ ਆਰਟੀਕਲ ਇਹ ਚ ਆਉਂਦੇ ਆ ਤਨਸੂਈ ਦੇ ਵਿੱਚ ਵੀ ਖੀਨ ਖਾਬ ਦੀ ਵਾਂਗੂ। ਜਿਹੜਾ ਇਹ ਹੈ, ਇਹ ਸਭ ਤੋਂ ਹਾਈ ਕੁਆਲਿਟੀ ਦੀ ਤਨਸੂਈ ਸਿਲਕ ਹੈ।
ਬਿਲਕੁਲ ਸੌਫਟ ਫੈਬਰਿਕ, ਸ਼ਾਈਨ ਬਹੁਤ ਜ਼ਿਆਦਾ ਵਧੀਆ ਇਹਦੀ। ਦੇਖੋ ਪੈਨਲ ਬੇਲਾਂ, ਸਾਰੇ ਦਾ ਸਾਰਾ ਬਹੁਤ ਸੋਹਣਾ ਕੰਮ ਦਬਕੇ ਦਾ ਆਇਆ ਹੋਇਆ ਇਹਦੇ ਵਿੱਚ। ਸਲੀਵਸ ਵੀ ਹੈਵੀ ਆਉਣਗੀਆਂ ਜੀ। ਸਾਰਾ ਸੂਟ ਇੱਕੋ ਜਿਹਾ, ਬਾਟਮ ਨੈਚੁਰਲ ਕਰੇਪ ਦੀ ਹੈ, ਕਲਰ ਸੇਮ ਸੂਟ ਵਾਲਾ ਤੇ ਦੁਪੱਟਾ ਮੈਚਿੰਗ ਆਊਗਾ। ਦੇਖੋ ਜੀ, ਕਿੰਨਾ ਪਿਆਰਾ ਕਲਰ ਕੰਬੀਨੇਸ਼ਨ। ਇਹ ਵਾਲੇ ਸੂਟ ਦਾ ਪ੍ਰਾਈਸ ਹੈਗਾ ਸੀ 6895, 6895, 6895, ਕਿਉਂਕਿ ਬਹੁਤ ਜ਼ਿਆਦਾ ਹਾਈ ਕੁਆਲਿਟੀ ਦਾ ਇਹ ਜੋ ਸੂਟ ਹੈਗਾ। ਫੋਟੋ ਲਓ, ਚੈੱਕ ਕਰਵਾਓ, 10,000 ਪਲੱਸ ਬਣੂਗਾ। ਤੇ ਇਹ ਤੇ ਵੀ ਤੁਹਾਨੂੰ ਡਿਸਕਾਊਂਟ ਮਿਲ ਰਿਹਾ ਜੀ, ਲੈ ਸਕਦੇ ਹੋ ਇਹ ਸੂਟ, ਇੱਕੋ ਹੀ ਰਹਿੰਦਾ। ਗ੍ਰੇ ਕਲਰ ਰਹਿ ਗਿਆ ਜੀ ਇਹਦੇ ਵਿੱਚ, 2-3 ਦਿਨ ਪਹਿਲਾਂ ਹੀ ਵੀਡੀਓ ਪਾਈ ਸੀ, ਲਾਸਟ ਕਲਰ ਪੈਂਡਿੰਗ ਹੈ ਗ੍ਰੇ। ਸਾਰੇ ਇਹਦੇ ਵਿੱਚੋਂ ਸੂਟ ਸੇਲ ਹੋ ਚੁੱਕੇ ਨੇ, ਕੱਲਾ ਇਹੀ ਰਹਿ ਗਿਆ ਗ੍ਰੇ ਕਲਰ। ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ, ਹੈਵੀ ਹੈਂਡ ਵਰਕ, ਉਹ ਵੀ ਪ੍ਰਿੰਟ ਦੇ ਉੱਪਰ, ਨਾਲ ਪਲੇਨ ਬਾਟਮ, ਬਿਲਕੁਲ ਬਲੈਕ ਗ੍ਰੇ ਕਲਰ ਹੈ ਜੀ। ਇਹ ਆ ਗਿਆ ਆਪਣਾ ਬਾਟਮ ਦਾ ਵਰਕ ਬਹੁਤ ਸੋਹਣਾ, ਦੁਪੱਟਾ ਬਹੁਤ ਜ਼ਿਆਦਾ ਹੈਵੀ ਹੈ। ਦੇਖੋ ਜੀ, ਬਹੁਤ ਹੀ ਜ਼ਿਆਦਾ ਹੈਵੀ ਦੁਪੱਟਾ, ਸਾਰਾ ਹੈਂਡ ਵਰਕ ਦਾ ਕੰਮ ਹੈਗਾ। ਇਸ ਸੂਟ ਤੇ ਵੀ ਤੁਹਾਨੂੰ ਸੇਮ ਡਿਸਕਾਊਂਟ ਹੀ ਮਿਲੂਗਾ ਕਿਉਂਕਿ ਸਾਡੇ ਕੋਲ ਲਾਸਟ ਹੀ ਬਚਿਆ ਹੈਗਾ। ਤੇ ਇੱਕ ਇਹ ਵਾਲਾ ਆ ਗਿਆ ਜੀ ਬਲੈਕ ਕਲਰ। ਇੰਨੇ ਕੁ ਸੂਟ ਰੈਡੀ ਕਰ ਦਿੱਤੇ ਨੇ ਕਿ ਇਸ ਦੀ ਡਿਮਾਂਡ ਖਤਮ ਨਹੀਂ ਹੋ ਰਹੀ। ਪਿੱਟਾ ਵਰਕ ਦੇ ਵਿੱਚ, ਪਿੱਟੇ ਦੇ ਉੱਪਰ ਸਾਰਾ ਹੈਂਡ ਦਾ ਕੰਮ ਹੈ। ਦੇਖੋ ਕਿੰਨਾ ਹੈਵੀ ਕੰਮ ਹੈ। ਬਲੈਕ ਸੂਟ ਤਾਂ ਵੈਸੇ ਹੀ ਟ੍ਰੈਂਡ ਦੇ ਵਿੱਚ ਰਹਿੰਦਾ, ਸਾਰੀਆਂ ਭੈਣਾਂ ਨੂੰ ਪਸੰਦ ਹੁੰਦਾ, ਤੇ ਉੱਪਰੋਂ ਵਰਕ ਇੰਨਾ ਸੋਹਣਾ ਆ ਜੇ ਤਾਂ ਕੀ ਕਹਿਣਾ। ਬਹੁਤ ਹੀ ਜ਼ਿਆਦਾ ਹੈਵੀ ਸੂਟ ਹੈ ਜੀ। ਸਲੀਵਸ ਫੁੱਲ ਹੈਵੀ ਤੇ ਬਾਟਮ ਵੀ ਪਿਓਰ ਨੈਚੁਰਲ ਕਰੇਪ ਬਾਟਮ, ਪੂਰਾ ਕੰਮ ਆਊਗਾ ਬਾਟਮ ਦੇ ਉੱਪਰ ਵੀ। ਦੇਖੋ ਪੌਂਚਾ ਤੁਹਾਡਾ ਫੁੱਲ ਕਵਰ ਹੋਣਾ, ਸਾਰਾ ਹੈਂਡ ਵਰਕ, ਬਿਲਕੁਲ ਵੀ ਆਰੀ ਨਹੀਂ। ਦੁਪੱਟਾ ਵੇਖੋ ਕਿੰਨਾ ਸੋਹਣਾ ਰੈਡੀ ਹੋਇਆ। ਇਹ ਪਿੱਟਾ ਵਿਦ ਹੈਂਡ ਬਹੁਤ ਜ਼ਿਆਦਾ ਸੁਪੀਰੀਅਰ ਵਰਕ ਹੋਇਆ ਇਹਦੇ ਉੱਪਰ, ਤੇ ਪ੍ਰਾਈਸ ਇਹਦਾ ਵੀ 5895 ਹੈ, ਤੇ ਅੱਜ ਇਹ ਵੀ ਤੁਹਾਨੂੰ ਆਫਰ ਤੇ ਹੀ ਮਿਲੂਗਾ। ਬਹੁਤ ਸੋਹਣਾ ਸੂਟ ਹੈ, ਸਿੰਗਲ ਕਲਰ ਬਲੈਕ ਹੈ ਸਿਰਫ ਸਾਡੇ ਕੋਲ। ਵਰਕ ਨੂੰ ਮਿਲਿਆ। ਹਾਂਜੀ, ਇਸ ਤੋਂ ਇਲਾਵਾ ਇਹ ਵਾਲੇ ਸੂਟ, ਇਹਦੇ ਤੇ ਡਿਸਕਾਊਂਟ ਜ਼ਰੂਰ ਮਿਲੂਗਾ, ਪਰ ਇਹ ਤੇ 400 ਦਾ ਨਹੀਂ ਮਿਲਣਾ ਕਿਉਂਕਿ ਇਹ ਤਾਂ ਪਹਿਲਾਂ ਹੀ ਡਿਸਕਾਊਂਟ ਤੇ ਵੇਖਿਆ ਤੁਸੀਂ ਸੂਟ। ਸਾਡੇ ਕੋਲ 3-4 ਹੀ ਬਚੇ ਹੈਗੇ। ਹੈਂਡ ਵਰਕ ਦੇ ਸੂਟ ਹੈ ਜੀ ਇਹ ਸਾਰੇ 1895 ਵਾਲੇ, ਜਿਹੜੇ ਤੁਹਾਨੂੰ ਅੱਜ ਦੀ ਵੀਡੀਓ 'ਚ ਸਿਰਫ 1695 ਦਾ ਮਿਲ ਜੂਗਾ। 4-5 ਸੂਟ ਬਚੇ।
ਪੰਜ ਨੇ ਸਿਰਫ, ਓਨਲੀ 1695। ਦੇਖੋ ਜੀ, ਘੇਰੇ ਤੇ ਵੀ ਸਾਰਾ ਹੈਂਡ ਵਰਕ ਆਊਗਾ, ਸਾਰਾ ਫਰੰਟ ਹੈਂਡ ਵਰਕ ਆਊਗਾ, ਨੈਕ ਲਾਈਨ, ਕਲਰ ਡਿਜ਼ਾਈਨ ਬਹੁਤ ਸੋਹਣਾ, ਨਾਲ ਮਸਲੀਨ ਦੀ ਬਾਟਮ ਆਊਗੀ ਤੇ ਦੁਪੱਟਾ ਫੁੱਲ ਪਿਓਰ ਆਊਗਾ, ਸਾਰਾ ਹੈਂਡ ਵਰਕ। ਸਪੈਸ਼ਲ ਜੇਕਰ ਤੁਸੀਂ ਆਪਣੀਆਂ ਬੇਟੀਆਂ ਲਈ ਬਣਵਾਉਣਾ ਚਾਹੁੰਦੇ ਹੋ, ਆਪਣੇ ਲਈ ਬਣਵਾਉਣਾ ਚਾਹੁੰਦੇ ਹੋ ਤਾਂ ਵੀ ਵਧੀਆ, ਪਰ ਗਰਲਿਸ਼ ਲੁੱਕ ਦੇ ਸੂਟ ਬਹੁਤ ਸੋਹਣੇ ਆ। ਇਹ ਮੈਂ ਵੀ ਬੇਟੀ ਲਈ ਬਣਵਾਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਲੱਗਦਾ, ਕਿਉਂਕਿ ਦੁਪੱਟੇ ਇਹਦੇ ਲਾਈਟ weight ਦੁਪੱਟੇ ਨੇ, ਜਿਸ ਤਰ੍ਹਾਂ ਕਿ ਆਪਣੀਆਂ ਬੱਚੀਆਂ ਸੰਭਾਲ ਸਕਣ। ਸਾਰਾ ਦੁਪੱਟਾ ਹੈਂਡ ਵਰਕ ਹੋਊਗਾ। ਤੁਹਾਨੂੰ ਇੱਕ ਦੁਪੱਟਾ ਓਪਨ ਕਰਕੇ ਦਿਖਾ ਦਿੰਨੀ ਆ। ਦੇਖੋ ਜੀ, ਪੂਰਾ ਵੱਡਾ, ਪੂਰਾ ਲੰਬਾ ਚੌੜਾ ਦੁਪੱਟਾ ਹੋਊਗਾ, ਨਾਲ ਫੋਰ ਜੋ ਸਾਈਡਾਂ ਤੇ ਪੱਲਿਆਂ ਦੇ ਉੱਪਰ ਬਹੁਤ ਸੋਹਣੀ ਲੈਸ ਦੀ ਫਿਨਿਸ਼ਿੰਗ ਹੋਊਗੀ, ਹੈਂਗਿੰਗ ਲੈਸ ਦੀ। ਪਹਿਲਾ ਕਲਰ ਰਸਟ, ਦੂਸਰਾ ਡਿਜ਼ਾਈਨ ਵੀ ਅਲੱਗ ਆਊਗਾ ਜੀ ਹਰ ਇੱਕ ਸੂਟ ਦਾ। ਦੂਸਰਾ ਆਊਗਾ ਜੀ ਬੰਦੇਜ ਪ੍ਰਿੰਟ ਦੇ ਵਿੱਚ, ਗੋਲਡਨ ਮਸਟਰਡ, ਠੀਕ ਹੈ। ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਕਲਰ, ਸੂਟ ਬਣ ਕੇ ਇੰਨਾ ਸੋਹਣਾ ਰੈਡੀ ਹੁੰਦਾ। ਇਹ ਆਊਗਾ ਸਟੀਲ ਗ੍ਰੇ ਕਲਰ, ਸਭ ਤੋਂ ਵੱਧ ਲਾਈਕ ਕਰਦੀਆਂ ਕੁੜੀਆਂ ਅੱਜ ਕੱਲ੍ਹ ਦੀਆਂ ਸਟੀਲ ਗ੍ਰੇ। ਇਹ ਆ ਜਾਊਗਾ ਜੀ ਕੈਰਟ ਕਲਰ, ਇਹ ਵੀ ਬੜਾ ਸੋਹਣਾ ਲੱਗ ਰਿਹਾ। ਸਿਰਫ 1695 ਦੇ ਵਿੱਚ ਹੈਂਡ ਵਰਕ ਦਾ ਸੂਟ, ਉਹ ਵੀ ਹੈਂਡ ਵਰਕ ਦੁਪੱਟੇ ਦੇ ਨਾਲ, ਕਿਤੋਂ ਵੀ ਨਹੀਂ ਮਿਲੂਗਾ ਜੀ। ਤੇ ਇਹ ਵੀ ਆ ਜਾਊਗਾ ਵਾਈਟ, ਇਹ ਥੋੜਾ ਜਿਹਾ ਡਿਫਰੈਂਟ ਆਊਗਾ। ਇਹ ਹੈਂਡ ਵਰਕ ਦਾ ਬਹੁਤ ਸੋਹਣਾ ਪੀਸ ਹੈਗਾ। ਨੈਕ ਲਾਈਨ ਸਾਰੇ ਦੇ ਵਿੱਚ ਬੂਟੀ ਐਂਡ ਸਲੀਵਸ we work ਨੇ ਤੇ ਦੁਪੱਟਾ ਵੀ ਹੈਵੀ ਆ। ਇਹ 2895 ਸਮਥਿੰਗ ਸੂਟ ਹੈ, ਜਿਹੜਾ ਤੁਹਾਨੂੰ ਮਿਲੂਗਾ ਸਿਰਫ ਔਰ ਸਿਰਫ 1895, ਲੈ ਸਕਦੇ ਹੋ ਜੀ। ਤੇ ਇੱਕ 5895 ਵਾਲਾ ਇਹ ਪੀਸ ਰਹਿ ਗਿਆ, ਬਹੁਤ ਸੋਹਣੇ ਕਲਰ ਦੇ ਵਿੱਚ। ਇਹ ਆਊਗਾ ਆਪਣਾ ਸਕਾਈ ਲਵੈਂਡਰ ਕਲਰ। ਇਹ ਕਲਰ ਦਾ ਸੂਟ ਤਾਂ ਆਪਾਂ ਪਰਸੋਂ ਚੌਥੇ ਵਾਲੀ ਵੀਡੀਓ 'ਚ ਲੈ ਕੇ ਆਏ ਸੀ, ਜਿਹੜਾ ਦੁਪੱਟਾ ਸਾਰਾ ਹੈਵੀ ਸੀ। ਇੰਨੀ ਕੁ ਜ਼ਿਆਦਾ ਉਹਦੀ ਡਿਮਾਂਡ ਹੋਈ, ਦੁਬਾਰਾ ਉਹ ਕਲਰ ਹੀ ਨਹੀਂ ਮਿਲਿਆ। ਇਹ ਸੇਮ ਕਲਰ ਹੈ। ਜਿਹੜੀਆਂ ਭੈਣਾਂ ਇਹ ਕਲਰ ਲੈਣਾ ਚਾਹੁੰਦੀਆਂ ਸੀ ਤਾਂ ਅੱਜ ਲੈ ਸਕਦੇ ਹੋ। ਹੈਵੀ ਦਬਕੇ ਦਾ ਕੰਮ, ਬਹੁਤ ਜ਼ਿਆਦਾ ਹੈਵੀ ਸੂਟ ਹੈ। ਦੇਖੋ ਜੀ, ਐਕਚੁਅਲ ਕਲਰ ਇਹ ਹੈ ਸੂਟ ਦਾ, ਤੇ ਉਹ ਵੀ ਜਿਰਾਫ ਸਿਲਕ ਦੇ ਵਿੱਚ। ਤਨਸੋਈ ਸਿਲਕ ਦਾ ਦੁਪੱਟਾ, ਇਹ ਬਾਟਮ ਆ, ਸੌਰੀ ਸਲੀਵਸ ਆ ਗਈਆਂ, ਨਾਲ ਤਨਸੋਈ ਸਿਲਕ ਦਾ ਆਜੂਗਾ ਦੁਪੱਟਾ। ਪ੍ਰੋਪਰ ਫਿਨਿਸ਼ਿੰਗ ਪੱਟੀ ਦੇ ਨਾਲ ਸਾਰੇ ਜੋ ਲੈਸ ਲਗਾਈ ਗਈ ਆ, ਸੇਮ ਪ੍ਰਾਈਸ ਡਿਸਕਾਊਂਟ ਦੇ ਨਾਲ। ਇੱਕ ਇਹ ਵਾਲਾ ਸੂਟ ਆ ਗਿਆ ਜੀ, ਬੜਾ ਸੋਹਣਾ ਸੂਟ ਹੈ ਵੀ।
ਨੈਕ ਲਾਈਨ, ਘੇਰਾ, ਬਾਟਮ ਵਰਕ ਬਹੁਤ ਸੋਹਣਾ, ਕਰੇਪ ਦੀ ਬਾਟਮ ਹੈ ਨਾਲ, ਬਹੁਤ ਸੋਹਣਾ ਬਾਟਮ ਵਰਕ ਕੀਤਾ ਗਿਆ, ਬੜਾ ਪਿਆਰਾ ਨਾਲ ਦੁਪੱਟਾ ਹੈ। ਸੂਟ ਦਾ ਪ੍ਰਾਈਸ ਹੈਗਾ ਜੀ 3295 ਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਸਿੰਗਲ ਪੀਸ ਹੋਣ ਕਰਕੇ ਤੁਹਾਨੂੰ ਮਿਲੂਗਾ ਸਿਰਫ 2295, ਓਨਲੀ 2295 ਜੀ। ਇਹ ਆਊਗਾ orange colour ਦੇ ਵਿੱਚ, orange rust, hand work ਦਾ ਪੀਸ ਹੈ ਵੀ, ਤਿੱਲੇ ਦੇ ਉੱਪਰ ਹੈਂਡ ਵਰਕ ਦਾ ਕੰਮ ਹੋਇਆ, ਸੋਹਣਾ ਡਿਜ਼ਾਈਨ ਹੈ। ਨੈਕ ਲਾਈਨ ਬੜਾ ਸੋਹਣਾ ਬਣਿਆ, ਘੇਰਾ ਸਾਰਾ ਫਰੰਟ ਹੈਵੀ ਆਊਗਾ ਤੇ ਨਾਲ ਬਾਟਮ ਦਾ ਵੀ ਵਰਕ ਆਊਗਾ ਜੀ ਐਂਡ ਦੁਪੱਟਾ ਵੀ ਔਰਗੈਂਜ਼ਾ ਦੁਪੱਟਾ ਆ ਜਾਊਗਾ ਨਾਲ। ਇਹ ਵੀ ਸੂਟ ਤੁਹਾਨੂੰ ਆਫ ਤੇ ਮਿਲ ਜੂਗਾ ਸਿਰਫ 1995, ਓਨਲੀ 1995 ਜੀ। ਇੱਕ ਹੋਰ ਆ ਗਿਆ ਜੀ ਬਲੈਕ ਕਲਰ ਦੇ ਵਿੱਚ। ਇਹ ਵੀ ਬੜਾ ਸੋਹਣਾ ਪੀਸ ਆ, ਕਲਰ ਰਹੂਗਾ ਬਲੈਕ। ਦੇਖੋ ਵਰਕ ਚੈੱਕ ਕਰੋ, ਘੇਰੇ ਦੇ ਉੱਪਰ ਬਹੁਤ ਸੋਹਣਾ ਵਰਕ ਆਊਗਾ, ਨੈਕ ਲਾਈਨ ਦੇ ਉੱਤੇ ਡਾਟਸ ਵਾਲਾ ਵਰਕ ਦਿੱਤਾ ਹੋਇਆ। ਕਲਰ ਆਊਗਾ ਬਲੈਕ ਇਹਦੇ ਵਿੱਚ, ਸਿੰਗਲ ਹੀ ਪੀਸ ਆ। ਇਹ ਸਲੀਵਸ ਦਾ ਵਰਕ ਆਊਗਾ ਬਹੁਤ ਸੋਹਣਾ, ਚਾਹੇ ਤੁਸੀਂ ਬਾਟਮ ਤੇ ਕਰ ਸਕਦੇ ਹੋ। ਦੁਪੱਟਾ ਵੀ ਬੜਾ ਸੋਹਣਾ ਇਹਦੇ ਨਾਲ, ਦੇਖੋ ਕਿੰਨਾ ਸੋਹਣਾ ਦੁਪੱਟਾ ਹੈਗਾ, tie and dye double shade. ਤੇ ਸੂਟ ਦਾ ਪ੍ਰਾਈਸ ਹੈਗਾ ਜੀ 2295 ਤੇ ਇਹ ਤਾਂ ਤੁਹਾਨੂੰ ਪੂਰੇ ਹੀ ਆਫ ਤੇ ਮਿਲ ਜੂਗਾ ਵਿਦ ਦੁਪੱਟਾ ਸਿਰਫ 1295, with dupatta only 1295, without lining stitch ਹੋਊਗਾ, ਦੋਨੇ ਸੀਜ਼ਨ ਵੇਅਰ ਕਰ ਸਕਦੇ ਹੋ। ਹਾਂਜੀ, ਜੋ ਬ੍ਰਾਈਡਲ ਪੀਸ ਦੋ ਚਾਰ ਰਹਿ ਗਏ ਸੀ ਉਹ ਵੀ ਤੁਹਾਨੂੰ ਦਿਖਾਉਣੇ ਆ। ਹੈਵੀ ਦਬਕਾ ਵਰਕ ਸਪੈਸ਼ਲ, ਜੇਕਰ ਤੁਹਾਡੇ ਘਰ ਤੁਹਾਡੇ ਲੜਕੇ ਦਾ ਵਿਆਹ ਹੈ, ਤੁਹਾਡੀ ਲੜਕੀ ਦਾ ਵਿਆਹ ਹੈ ਤਾਂ ਉਹਨਾਂ ਲਈ ਲੈ ਸਕਦੇ ਹੋ। ਇਹ ਬ੍ਰਾਈਡਲ ਪੀਸ ਨੇ ਬਹੁਤ ਜ਼ਿਆਦਾ ਹੈਵੀ, 7500, 9500 ਐਦਾਂ ਰੈਡੀ ਹੁੰਦੇ ਨੇ ਇਹ ਦਬਕੇ ਦੇ ਵਰਕ, ਉਹ ਵੀ ਬਹੁਤ ਵਧੀਆ ਜਿਰਾਫ ਸਿਲਕ ਦੇ ਉੱਪਰ। ਕਲਰ ਦੇਖੋ ਕਿੰਨਾ ਸੋਹਣਾ, ਨਾ ਹੀ ਰੈੱਡ ਕਲਰ ਹੈ ਜੀ, ਨਾ ਹੀ ਰਸਟ ਕਲਰ ਹੈ, ਇਹ ਆ ਗਿਆ ਬ੍ਰਿਕ ਕਲਰ, ਬਿਲਕੁਲ new design, new colour. Flower ਪੱਤੀਆਂ ਕੀ ਕੁਛ ਵੀ ਦੇਖ ਲਓ ਤੁਸੀਂ, ਸਾਰਾ ਦਬਕਾ ਹੀ ਦਬਕਾ ਤੁਹਾਨੂੰ ਨਜ਼ਰ ਆਊਗਾ। ਜਿਰਾਫ ਸਿਲਕ ਦੇ ਉੱਪਰ ਹੈ ਐਂਡ ਇਹ ਆ ਗਈਆਂ ਸਲੀਵਸ। ਦੁਪੱਟਾ ਵੇਖੋ, ਬੜਾ ਸੋਹਣਾ ਦੁਪੱਟਾ ਰੈਡੀ ਕੀਤਾ ਗਿਆ। ਸਪੈਸ਼ਲ ਆਨੰਦ ਕਾਰਜ ਲਈ ਤੁਸੀਂ ਸੂਟ ਲੈਣਾ ਚਾਹੁੰਦੇ ਹੋ ਤਾਂ ਇਹ ਇਦਾਂ ਦੇ ਸੂਟ ਨੇ ਜਿਹੜੇ ਤੁਸੀਂ ਬਾਅਦ ਦੇ ਵਿੱਚ ਆਰਾਮ ਨਾਲ ਹੰਢਾ ਲਓਗੇ। ਦੇਖੋ ਜੀ, ਸਾਰੇ ਦੁਪੱਟੇ ਦੇ ਵਿੱਚ ਇਦਾਂ ਫਲਾਵਰ ਆਉਣਗੇ, ਪ੍ਰੋਪਰ ਫਿਨਿਸ਼ਿੰਗ ਪਰਲ ਲੈਸ ਦੀ ਦਿੱਤੀ ਹੋਈ ਹੈ। ਇਸ ਕਲਰ ਦੇ ਵਿੱਚ ਇੱਕ ਇਹ ਵਾਲਾ ਡਿਜ਼ਾਈਨ ਹੋ ਗਿਆ 5800 ਵਿਦ ਡਿਸਕਾਊਂਟ। ਇੱਕ ਤੁਸੀਂ ਇਹਦੇ ਵਿੱਚ ਗ੍ਰੀਨ ਪਹਿਲਾਂ ਦੇਖਿਆ ਹੈਗਾ, ਇਹ ਸੇਮ ਡਿਜ਼ਾਈਨ ਦੇ ਵਿੱਚ ਆ ਜਾਊਗਾ ਗ੍ਰੀਨ ਵਾਲੇ 'ਚ।
ਦੇਖੋ ਜੀ, ਸੇਮ ਗ੍ਰੀਨ ਸੂਟ ਵਾਲਾ design, same fabric, everything. Special Anand Karaj ਦੇ ਲਈ, ਸਪੈਸ਼ਲ ਬਰੀ ਦੇ ਲਈ ਤੁਸੀਂ ਇਹ ਸੂਟ ਲੈ ਸਕਦੇ ਹੋ। ਬਹੁਤ ਹੈਵੀ ਸੂਟ ਹੈ। ਨੇੜੇ ਤੋਂ ਵੇਖੋਗੇ, ਅਜੇ ਤਾਂ ਤੁਸੀਂ ਵੀਡੀਓ 'ਚ ਵੇਖ ਰਹੇ ਹੋ, ਤਾਂ ਵੀਡੀਓ ਤੋਂ ਵੀ ਜ਼ਿਆਦਾ ਸੋਹਣਾ ਜਦੋਂ ਆਪਾਂ ਕੋਲ ਆ ਕੇ ਇਹਦਾ ਕੰਮ ਦੇਖਾਂਗੇ, ਕਿਵੇਂ ਦਬਕੇ ਤੇ ਪਰਲ ਦੇ ਨਾਲ ਚੁਣ ਚੁਣ ਕੇ ਤੇ ਵਰਕ ਕੀਤਾ ਹੋਇਆ। ਦੁਪੱਟਾ ਜੀ, ਵੈਸੇ ਬਹੁਤ ਸੋਹਣੀ ਲੁੱਕ ਹੈ ਦੁਪੱਟੇ ਦੀ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਵਾਈਡ ਲੈਸ ਗੋਟਾ ਤੇ ਲਗਾਉਂਗੇ ਫਰੰਟ ਨੂੰ ਤਾਂ ਇਹਨੂੰ ਹੋਰ ਵੀ ਚਾਰ ਚੰਨ ਲੱਗ ਜਾਣੇ ਆ ਸੂਟ ਨੂੰ। ਕਲਰ ਦੇਖੋ ਕਿੰਨਾ ਪਿਆਰਾ। ਤਾਂ ਇਹ ਵੀ ਤੁਹਾਨੂੰ ਡਿਸਕਾਊਂਟ ਤੇ ਮਿਲੂਗਾ ਜੀ, 400 ਡਿਸਕਾਊਂਟ ਵਿਦ shipping free. ਹਾਂਜੀ, ਤਨਸੂਈ ਸਿਲਕ ਦੇ ਵਿੱਚ ਗੋਲਡਨ, ਦੇਖੋ ਕਲਰ ਗੋਲਡਨ, ਸਾਰਾ ਵਰਕ ਦੇ ਨਾਲ ਉੱਪਰ ਤੱਕ ਸਾਰੀ ਬੂਟੀ, ਸਲੀਵਸ, ਕਲਰ ਗੋਲਡਨ, ਬਹੁਤ ਸੋਹਣਾ ਕਲਰ ਹੈ। ਇਹ ਆਊਗੀ ਬਾਟਮ ਨਾਲ ਤੇ ਬਹੁਤ ਸੋਹਣਾ ਦੁਪੱਟਾ। ਸਾਰੇ ਦੁਪੱਟੇ ਦੇ ਫੋਰ ਸਾਈਡ ਇਸ ਤਰ੍ਹਾਂ ਵਰਕ ਹੋਊਗਾ ਜੀ, ਪਿੱਟਾ ਵਰਕ ਦੇ ਨਾਲ, ਤੇ ਨਾਲ ਫਲਾਵਰ ਹੋਣਗੇ ਇਸ ਤਰ੍ਹਾਂ, ਠੀਕ ਹੈ। ਇਹ ਵੀ ਤੁਹਾਨੂੰ ਡਿਸਕਾਊਂਟ ਤੇ ਹੀ ਮਿਲੂਗਾ। ਤੇ ਇਹ ਸੀ ਅੱਜ ਦੇ ਆਪਣੇ ਸੂਟ, ਤੇ ਉਮੀਦ ਹੈ ਕਿ ਸਾਰੀਆਂ ਭੈਣਾਂ ਨੂੰ ਸੂਟ ਬਹੁਤ ਪਸੰਦ ਆਉਣਗੇ। ਤੇ ਜਿਹੜੀ ਵੀ ਭੈਣ ਸੂਟ ਅੱਜ ਬਾਏ ਕਰਨਾ ਚਾਹੁੰਦੀ ਹੈ ਤਾਂ ਜਿੰਨਾ ਜਲਦੀ ਹੋ ਸਕੇ ਆਪਣਾ ਆਰਡਰ ਪਲੇਸ ਕਰ ਦਿਓ। ਆਰਡਰ ਪਲੇਸ ਕਿੱਦਾਂ ਕਰਨਾ ਜੀ? ਜਿਹੜੇ ਸੂਟ ਪਸੰਦ ਆਏ ਫਟਾਫਟ ਸਕਰੀਨਸ਼ਾਟ ਲਓ ਤੇ ਸਾਡੇ WhatsApp number 7973984974, ਇਹਨਾਂ ਨੰਬਰਾਂ ਦੇ ਉੱਪਰ ਸੈਂਡ ਕਰੋ ਤੇ ਕਿਤੇ ਵੀ ਬੈਠੇ ਤੁਸੀਂ ਆਨਲਾਈਨ ਸ਼ਾਪਿੰਗ ਕਰੋ ਜਾਂ ਸਾਡੇ ਕੋਲ ਆ ਕੇ ਆਫਲਾਈਨ ਸ਼ਾਪਿੰਗ ਕਰੋ। ਓਕੇ ਜੀ, ਕੱਲ ਫਿਰ ਮਿਲਦੇ ਹਾਂ। ਜਦ ਤੱਕ ਬਣੇ ਰਹੋ ਚੈਨਲ ਦਾ ਕਲਾਸਿਕ ਕਲੈਕਸ਼ਨ ਦੇ ਨਾਲ। ਸਤਿ ਸ਼੍ਰੀ ਅਕਾਲ।